ਅੱਜ ਅਸੀਂ ਪਹੁੰਚੇ ਹਾਂ ਪਿੰਡ ਓਠੀਆਂ ਦੇ ਕਿਸਾਨ ਬਾਵਾ ਸਿੰਘ ਜੀ ਦੇ ਖੇਤਾਂ 'ਚ, ਜਿੱਥੇ ਉਹ ਆਪਣਾ ਸਤਾਰਾਂ ਅਠਾਰਾਂ ਬਾਸਮਤੀ ਦੀ ਪਰਾਲੀ ਜਿਹੜੀ ਆ ਹਰੀ ਚਾਰੇ ਲਈ ਵਢਾ ਕੇ ਤੇ ਵੇਚ ਰਹੇ ਨੇ। ਇਹਨਾਂ ਦੇ ਕੋਲ ਜਿਹੜੇ ਨੇ ਭਾਜੀ ਹਰਮੀਤ ਸਿੰਘ ਹੋਣੀ ਇੱਧਰ ਨੇ। ਇਹ ਕੰਮ ਕਰਦੇ ਆ ਵੀ ਕਿਸਾਨ ਦੇ ਖੇਤਾਂ 'ਚੋਂ ਪਰਾਲੀ ਜਿਹੜੀ ਆ ਉਹ ਜਦੋਂ ਫਸਲ ਪੱਕ ਜਾਂਦੀ ਆ ਤੇ ਪਰਾਲੀ ਜਿਹੜੀ ਆ ਹਰੀ ਝਾੜ ਕੇ ਤੇ ਸ਼ਹਿਰ ਲਿਜਾ ਕੇ ਡੇਅਰੀ ਫਾਰਮਾਂ ਤੇ ਜਿਹੜੀ ਆ ਉਹ ਸਪਲਾਈ ਕਰਦੇ ਆ। ਤੇ ਜਿਹੜੇ ਆ ਜ਼ਿਮੀਂਦਾਰ ਨੂੰ ਇਸ ਚੀਜ਼ ਦਾ ਫਾਇਦਾ ਇਹ ਹੋ ਜਾਂਦਾ ਵੀ ਉਹਨਾਂ ਦੇ ਇੱਕ ਤੇ ਜਿਹੜੀ ਆ ਲੇਬਰ ਦੀ ਬਚਤ ਹੋ ਜਾਂਦੀ ਆ, ਦੂਸਰੀ ਪਰਾਲੀ ਦੀ ਕੋਈ ਸਮੱਸਿਆ ਨਹੀਂ ਆਉਂਦੀ। ਤੇ ਇਹਨਾਂ ਵੀਰਾਂ ਨੂੰ ਇਹ ਆ ਵੀ ਇਹਨਾਂ ਦੀ ਜਿਹੜੀ ਪਰਾਲੀ ਆ ਉਹ ਉੱਥੇ ਡੇਅਰੀਆਂ ਵਾਲੇ ਖਰੀਦ ਲੈਂਦੇ ਆ ਤੇ ਉਹਨਾਂ ਨੂੰ ਹਰਾ ਚਾਰਾ ਜਿਹੜਾ ਦੀ ਅੱਜ ਕੱਲ੍ਹ ਘਾਟ ਹੁੰਦੀ ਆ ਉਹ ਮਿਲ ਜਾਂਦਾ। ਇਸ ਤਰ੍ਹਾਂ ਦੋਵਾਂ ਧਿਰਾਂ ਨੂੰ ਜਿਹੜਾ ਵਾ ਉਹ ਫਾਇਦਾ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਪ- ਅਹ ਆਪਣਾ ਪਰਾਲੀ ਵੱਢਣ ਤੋਂ ਬਾਅਦ ਬੁੱਥੇ ਵੀ ਬਹੁਤ ਜਿਹੜੇ ਆ ਉਹ ਕ- ਖੇਤ 'ਚ ਛੋਟੇ ਛੋਟੇ ਬਚਦੇ ਆ, ਜਿਹਦੇ ਨਾਲ ਖੇਤ ਦੀ ਤਿਆਰੀ ਕਰਨ 'ਚ ਜਾਂ ਅਗਲੀ ਫੀ ਅ, ਫਸਲ ਕਣਕ ਬੀਜਣ 'ਚ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਤੇ ਨਾ ਹੀ ਕੋਈ ਜ਼ਿਆਦਾ ਖੇਚਲ ਕਰਨੀ ਪੈਂਦੀ ਆ। ਹੁਣ ਆਪਾਂ ਭਾਜੀ ਬਾਬਾ ਸਿੰਘ ਹੋਣਾ ਨੂੰ ਪੁੱਛਦੇ ਆ ਵੀ ਇਸ ਤਰ੍ਹਾਂ ਇਹ ਕਿੰਨੇ ਸਾਲਾਂ ਤੋਂ ਕਰਵਾਉਂਦੇ ਆ ਰਹੇ ਆ। ਦੱਸ।
ਹਾਂਜੀ, ਇਹ ਤੇ ਐਤਕੀਂ ਚਾਲੂ ਕੀਤਾ।
ਅੱਛਾ, ਤੁਸੀਂ ਇਸ ਵਾਰ ਹੀ ਇਹ ਜਿਹੜਾ ਕੰਮ ਹੈ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਵਧੀਆ ਲੱਗ ਰਿਹਾ ਵਾ ਵੀ ਮਤਲਬ ਪਰਾਲੀ ਪਰਾਲੀ ਦਾ ਵੀ ਕੰਮ ਖਤਮ ਹੋ ਗਿਆ ਸਾਨ?
ਹਾਂਜੀ, ਹੁਣ ਹੀ ਹੋਇਆ। ਹੁਣ ਤੇ ਵਧੀਆ ਲੱਗ ਰਿਹਾ। ਹਾਂ, ਤੇ ਸਾਡੇ
ਹਾਂਜੀ, ਫਸਲ ਜਿਹੜੀ ਆ ਵਧੀਆ ਤਰੀਕੇ ਨਾਲ ਬੀਜੀ ਹੈ।
ਫਸਲ ਵੀ ਸਾਡੀ, ਹਾਂ,
ਜ਼ੀਰੋ ਡਰਿੱਲ ਨਾਲ ਕਿਰ ਜਾਣੀ ਹੈ ਆਰਾਮ ਨਾਲ।
ਹਾਂ, ਜ਼ੀਰੋ ਡਰਿਲ ਨਾਲ ਕੇਰੀ ਜਾ ਸਕਦੀ, ਵਾਹ ਵਗ ਵੀ ਸਕਦੀ ਹੈ ਬਹੁਤ ਆਸਾਨੀ ਨਾਲ,
ਡਰਿੱਲ ਨਾ ਕਰਨੀ ਕਰਨੀ ਕਰੀ।
ਹਾਂਜੀ, ਬਹੁਤ ਆਸਾਨੀ ਨਾਲ।
ਬੁੱਥੇ ਛੋਟੇ ਨੇ।
ਹਾਂਜੀ।
ਹਾਂਜੀ, ਤੇ ਹੁਣ ਤੁਹਾਨੂੰ ਮਿਲਵਾਉਂਦੇ ਆ ਭਾਜੀ ਹਰਮੀਤ ਜੀ, ਜਿਹੜੇ ਸਾਰਾ ਮਤਲਬ ਇਹਨਾਂ ਦੇ ਨਾਲ ਸ- ਅਹ ਤੁਸੀਂ ਦੇਖ ਰਹੇ ਹੋਣੇ ਕਾਫੀ ਸਾਥੀ ਨੇ ਇਹਨਾਂ ਦੇ, ਪੂਰੀ ਟੀਮ ਹੈ ਜਿਹੜਾ ਇਹ ਕੰਮ ਕਰਦੀ ਆ। ਤੇ ਤੁਸੀਂ ਦੱਸੋ ਭਾਜੀ, ਇਹਨਾਂ ਨੂੰ ਲਿਜਾ ਕੇ ਤੇ ਕਿੱਥੇ ਕਿਸ ਤਰ੍ਹਾਂ ਕਰਦੇ ਜੀ ਇਹਦਾ?
ਇਹ ਸਰ ਇਹਨਾਂ ਨੂੰ ਅਸੀਂ ਲੈ ਜਾ ਕੇ ਅੰਮ੍ਰਿਤਸਰ ਮਾਰਕੀਟ 'ਚ ਖੜਨਾ ਪੈਂਦਾ ਮਾਲ ਵਾਸਤੇ, ਤੇ ਕੋਈ ਵੀ ਜਿੰਨੀ ਵੀ ਲੋੜਵੰਦ ਸੱਜਣ ਆ ਕੋਈ ਉੱਥੇ, ਫਿਰ ਇਹ ਡੇਅਰੀ ਫਾਰਮਰ ਜਿਹੜੇ ਆ ਉਹ ਸਾਡੇ ਕੋਲ ਲਵਾ ਲੈਂਦੇ ਆ।
ਅੱਛਾ, ਠੀਕ ਹੈ। ਹਾਂਜੀ ਹਾਂਜੀ।
ਜੋ ਪ੍ਰਤੀ ਦਿਨ ਦਾ ਰੇਟ ਬਣਦਾ ਏ ਉਹ ਉਹਦੇ ਹਿਸਾਬ ਨਾਲ ਉੱਥੇ ਤੈਅ ਹੋ ਜਾਂਦਾ ਮੰਡੀ 'ਚ, ਤੇ ਇਹ ਸਵੇਰੇ ਜਾ ਕੇ ਉੱਥੇ ਸਪਲਾਈ ਕਰ ਦਈਦੀ ਆ।
ਅੱਛਾ ਅੱਛਾ, ਅੰਦਾਜ਼ਾ ਕਿਸ ਕੁ ਰੇਟ ਤੇ ਤੁਸੀਂ ਵੇਚਦੇ ਹੋ?
ਅੰਦਾਜ਼ਾ ਸਰ ਅੱਸੀ ਤੋਂ ਸੌ ਰੁਪਈਏ ਦੇ ਵਿੱਚ ਇਹ ਜਾਂਦੀ ਆ।
ਅੱਛਾ ਅੱਛਾ, ਠੀਕ ਹੈ, ਜਿਹੜੇ ਹਿਸਾਬ ਨਾਲ ਚਲੋ ਬਹੁਤ ਵਧੀਆ ਵਾ, ਤੁਹਾਡੀ ਵੀ ਮਿਹਨਤ ਆ ਤੇ ਅ, ਕਿਸਾਨ ਨੂੰ ਫਾਇਦਾ ਵੀ ਉਹਦੀ ਪਰਾਲੀ ਜਿਹੜੀ ਉਹਦਾ ਹੱਲ ਨਿਕਲ ਆਉਂਦਾ ਤੇ ਤੁਹਾਡਾ ਜਿਹੜਾ ਉੱਥੇ ਤੁਸੀਂ ਚਾਰੇ ਲਈ ਵੇਚ ਦਿੰਦੇ ਹੋ, ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ। ਜ਼ਮੀਨ ਦਾ ਨਾ ਇਹਦੇ ਨਾਲ ਅੱਗ ਲਾਉਣ ਦਾ ਕੋਈ ਝੰਜਟ ਰਹਿੰਦਾ ਤੇ ਨਾ ਹੀ ਇਹਦੇ ਤੇ ਵਾਹੀ ਦਾ ਕੋਈ ਜ਼ਿਆਦਾ ਖਰਚਾ ਆਉਂਦਾ।
ਹਾਂਜੀ ਹਾਂ,
ਚਾਹੇ ਇਹਨੂੰ ਸਿੱਧੀ ਬੀਜ ਲਓ ਤੇ ਚਾਹੇ ਇਹਨੂੰ ਵਾਹ ਕੇ ਬੀਜ ਲਓ, ਬਹੁਤ ਜੈਨੂਅਲ ਖਰਚਾ ਇਹਦੇ 'ਚ ਆਉਂਦਾ ਇਸ ਤਰੀਕੇ ਦੇ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ, ਠੀਕ ਹੈ। ਅਸੀਂ ਹੋਰ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਪ੍ਰੈਕਟਿਸ ਹੈ ਵੀ ਬਹੁਤ ਵਧੀਆ, ਇਹਨੂੰ ਜ਼ਰੂਰ ਅਪਣਾਉਣ। ਧੰਨਵਾਦ ਜੀ।